ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਦੌਰਾਨ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਬਾਘਾ ਪੁਰਾਣਾ ਵਿੱਚ ਜਦੋਂ ਵੀ ਮੈਂ ਇਲੈਕਸ਼ਨ ਲੜਿਆ ਤੇ ਲੋਕਾਂ ਨੇ ਮੈਨੂੰ ਵੱਡੀ ਗਿਣਤੀ ਵਿੱਚ ਜਿਤਾਇਆ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਾਘਾ ਪੁਰਾਣਾ ਵਿੱਚ ਉਦੋਂ ਹੀ ਕੰਮ ਹੋਏ ਜਦੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਸਰਕਾਰ ਬਣੀ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਢਾਈ ਤੋਂ ਤਿੰਨ ਸਾਲ ਹੋ ਗਏ ਨੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਤੇ ਉਹਨਾਂ ਨੇ ਇਸ ਦੌਰਾਨ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਲੋਕਾਂ ਦੇ ਸਿਰ ਚੜ੍ਹਾ ਦਿੱਤਾ ਹੈ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਜਾਣਦੇ ਹੋ ਕਿ ਹਰ ਵਾਰ ਜਦੋਂ ਵੀ ਮੈਂ ਇਲੈਕਸ਼ਨ ਇਲੈਕਸ਼ਨ ਲੜਿਆ, ਸਭ ਤੋਂ ਵੱਧ ਵੋਟਾਂ ਨਾਲ ਬਾਘਾ ਪੁਰਾਣਾ ਹਲਕੇ ਨੇ ਮੈਨੂੰ ਜਿਤਾ- ਜਿਤਾਇਆ। ਇਸ ਹਲਕੇ ਵਿੱਚ ਤੁਸੀਂ ਦੇਖਿਆ, ਉਦੋਂ ਹੀ ਤਰੱਕੀ ਹੋਈ ਹੈ
ਭਾਜੀ, ਕੈਮਰਾ ਨਾ ਹਿਲਾਓ ਯਾਰ ਪਲੀਜ਼।
ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਭਾਵੇਂ ਇੱਥੇ ਸੜਕ ਬਣੀ, ਭਾਵੇਂ ਇੱਥੇ ਮੰਡੀ ਬਣੀ, ਭਾਵੇਂ ਇੱਥੇ ਬਿਜਲੀ ਦੇ ਗ੍ਰਿਡ ਬਣੇ, ਭਾਵੇਂ ਇੱਥੇ ਸਕੂਲ ਬਣੇ, ਭਾਵੇਂ ਇੱਥੇ ਕੁਝ ਵੀ ਬਣਿਆ, ਅਕਾਲੀ ਦਲ ਦੀ ਸਰਕਾਰ। ਤੁਸੀਂ ਆਪ ਹੀ ਜਾਣਦੇ ਹੋ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਨਹੀਂ ਹੁੰਦੀ ਪੰਜਾਬ, ਸਾਰੇ ਕੰਮ ਰੁਕ ਜਾਂਦੇ ਆ। ਆ ਪਿਛਲੇ ਸੱਤ ਸਾਲ ਪਿਛਲੇ ਸੱਤ ਸਾਲ, ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਡੱਕਾ ਨਹੀਂ ਤੋੜਿਆ ਪੰਜਾਬ। ਹੁਣ ਤਿੰਨ ਸਾਲ, ਢਾਈ ਸਾਲ ਹੋ ਗਏ ਝਾੜੂ ਵਾਲਿਆਂ ਦੇ, ਸਹੀ ਮਾਇਨੇ ਤੇ ਇਹਨਾਂ ਨੇ ਬਰਬਾਦ ਕਰਤਾ ਪੰਜਾਬ। ਅੱਜ ਪੰਜਾਬ ਨੂੰ ਬਚਾਉਣ ਦੀ ਕਿਉਂ ਲੋੜ ਹੈ? ਕਿਉਂਕਿ ਤੁਸੀਂ ਕੱਲ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ, ਜਿਹੜੀਆਂ ਦਿੱਲੀ ਤੋਂ ਆਉਂਦੀਆਂ ਪਾਰਟੀਆਂ, ਉਹ ਇੱਥੇ ਇਕੱਲਾ ਲੁੱਟਣ ਆਉਂਦੀਆਂ, ਪੰਜਾਬ ਦੀ ਤਰੱਕੀ ਵਾਸਤੇ ਨਹੀਂ ਆਉਂਦੀਆਂ। ਇਤਿਹਾਸ ਗਵਾਹ ਆ, ਪਿਛਲੇ ਇੱਕ ਡੇਢ ਸੌ ਸਾਲਾਂ ਦੇ ਅੰਦਰ ਇੱਕ ਲੱਖ ਕਰੋੜ ਰੁਪਈਆ ਕਰਜ਼ਾ ਚਾੜਤਾ ਤੁਹਾਡੇ ਤੇ। ਆ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸੀ ਸਾਰੀਆਂ ਬੰਦ, ਸੇਵਾ ਕੇਂਦਰ ਬੰਦ, ਵਰਲਡ ਕੱਪ ਕਬੱਡੀ ਬੰਦ, ਪਸ਼ੂ ਮੇਲੇ ਬੰਦ, ਜਿਹੜੇ ਅਸੀਂ ਆਟਾ ਦਾਲ ਦਾ ਸਕੀਮ ਲਿਆਂਦੀ ਸੀ ਉਹ ਵੀ ਬੰਦ, ਸ਼ਗਨ ਬੰਦ, ਪੈਨਸ਼ਨਾਂ ਕੱਟ ਦਿੱਤੀਆਂ। ਨੌਜਵਾਨਾਂ ਨੂੰ ਅਸੀਂ ਜਿਮ ਖੇਡਾਂ ਦੇ ਸਮਾਨ ਦਿੰਦੇ ਹੁੰਦੇ ਸੀ, ਸਟੇਡੀਅਮ ਨੂੰ, ਸਾਰਾ ਕੁਝ ਹੀ ਬੰਦ। ਪਿਛਲੇ ਆ ਦੋ ਸਾਲਾਂ 'ਚ ਘਰ ਘਰ ਨਸ਼ਾ ਪਹੁੰਚਾਤਾ, ਕਿਉਂਕਿ ਇਹਨਾਂ ਦੇ ਜਿਹੜੇ ਐਮਐਲਏ ਹੈ, ਉਹ ਐਮਐਲਏ ਕੱਲਾ ਲੁੱਟਣ ਤੇ ਆਏ ਹੈ। ਸਾਰੇ ਸਭ ਤੋਂ ਵੱਡਾ ਇਲਾਕੇ ਦਾ ਮਲੰਗ ਹੋਊ, ਉਹਨਾਂ ਨੂੰ ਐਮਐਲਏ ਬਣਾਇਆ। ਤੁਸੀਂ ਜਾਣਦੇ ਹੋ ਤੇ ਸਾਰਿਆਂ ਦਾ ਸਭ ਤੋਂ ਵੱਡਾ ਪੰਜਾਬ ਦਾ ਮਲੰਗ ਨੂੰ ਚੀਫ ਮਿਨਿਸਟਰ ਬਣਾਇਆ।
ਤਬਾਹ ਕਰ ਦਿੱਤਾ। ਆ ਮਹੀਨਾ ਬੰਨ ਲਿਆ ਨਾ ਨਸ਼ੇ ਵੇਚਣ ਵਾਲੇ ਤੋਂ, ਉਹਨਾਂ ਤੋਂ ਮਹੀਨਾ ਬੰਨ ਲਿਆ ਤੇ ਹੁਣ ਥਾਣੇਦਾਰ ਨੂੰ ਕਹਿਤਾ ਖੁੱਲੀ ਛੁੱਟੀ ਦੇ ਦਿੱਤੀ। ਅੱਜ ਗੈਂਗਸਟਰ ਰਾਜ ਕਰਦੇ ਆ, ਲੁੱਟ ਖੋਹ ਹੋ ਰਹੀਆਂ, ਵਪਾਰੀਆਂ ਤੋਂ ਫਰੋਤੀਆਂ ਮੰਗੀ ਜਾਣੀਆਂ, ਘਰੋਂ ਬਾਹਰ ਨਿਕਲ ਨਹੀਂ ਸਕਦਾ, ਇਹ ਜਿਹਾ ਮਾੜਾ ਹਾਲ ਬਣਾਤਾ। ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਕਹਿਣਾ ਚਾਹਣਾ, ਖਾਲਸਾ ਜੀ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਫੌਜ ਹੈ। ਅਕਾਲੀ ਦਲ ਤਕੜਾ ਹੈ ਤੇ ਪੰਜਾਬ ਤਕੜਾ ਹੈ ਤੇ ਖਾਲਸਾ ਪੰਥ ਤਕੜਾ ਹੈ। ਅਕਾਲੀ ਦਲ ਨੂੰ ਕਮਜ਼ੋਰ ਕਰ ਦਿੱਤਾ। ਤੁਸੀਂ ਦੇਖੋ ਇਹ ਜੇ ਲੋਕ ਆ ਗਏ ਪੰਜਾਬ ਦੇ ਵਿੱਚ ਜਿਹਨੇ ਤਬਾਹ ਕਰ ਦਿੱਤਾ। ਆ ਅਕਾਲੀ ਦਲ ਕੋਈ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨਹੀਂ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ। ਇੱਕ ਸੌ ਤਿੰਨ ਸਾਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਆ ਕੌਮ ਦੀ ਜਥੇਬੰਦੀ ਹੈ। ਆਪਣੇ ਧਰਮ ਵਿੱਚ ਗੁਰੂ ਸਾਹਿਬਾਨ ਨੇ ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ ਕਿ ਕੌਮ ਉਹ ਤਕੜੀ ਹੈ ਜਿਹਦੇ ਕੋਲ ਇੱਕ ਸਿਆਸੀ ਤਾਕਤ ਹੋਏ, ਸਿਆਸੀ ਪਾਰਟੀ ਹੋਏ। ਆ ਇਸ ਕਰਕੇ ਆਪਣੀ ਜਿਹੜੀ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਗੜਾ ਕਰੀਏ, ਕਿਸੇ ਦੀ ਲੋੜ ਨਾ ਪਏ। ਜਿੰਨੀਆਂ ਨੈਸ਼ਨਲ ਪਾਰਟੀਆਂ ਦਿੱਲੀ ਦੀਆਂ ਚ ਉਹਨਾਂ ਨੂੰ ਕਿਹਾ ਸਾਰੇ ਆ ਜਾਓ ਮੈਦਾਨ 'ਚ, ਤੇ ਮੈਨੂੰ ਲੱਗਦਾ ਤੇਰਾਂ ਦੀਆਂ ਤੇਰਾਂ ਤੁਹਾਡਾ ਸਿਰ ਤੇ ਹੱਥ ਰਹੇ ਤੇ ਤੇਰਾਂ ਦੀਆਂ ਤੇਰਾਂ ਜਿੱਤਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪੰਜਾਬ ਬਚਾਓ ਯਾਤਰਾ ਤੁਹਾਡੇ ਬਾਘੇ ਪੁਰਾਣੇ ਤੋਂ ਸ਼ੁਰੂ ਕਰੀਏ। ਵਾਹਿਗੁਰੂ ਜੀ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile nine eight five five one seven one zero eight two.